ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਜੀ, ਕੁਝ ਕੁ ਦਿਨ ਪਹਿਲਾਂ ਇੱਕ ਵਿਵਾਦ ਖੜਾ ਹੋਇਆ। ਕੁਝ ਵੀਰ ਮੇਰੇ ਘਰੇ ਆਏ ਸੀਗੇ ਵਿਚਾਰ ਕਰਨ ਦੇ ਲਈ, ਜੋ ਵੀ ਆਪਾਂ ਕਾਰਜ ਕਰ ਰਹੇ ਹਾਂ ਲੱਚਰਤਾ ਦੇ ਖਿਲਾਫ। ਤੇ ਉਹ ਜੋ ਵੀਡੀਓ ਸੀ, ਕਿਸੇ ਨੇ ਵੀਹ ਮਿੰਟ ਦੀ ਵੀਡੀਓ ਪਾਤੀ ਤੇ ਅਸਲ ਵਿੱਚ ਉਹ ਵੀਡ ਮੇਰੀ ਉਹਦੇ ਨਾਲ ਵਿਚਾਰ ਹੋਈ ਆ ਸਵਾ ਘੰਟਾ। ਉਹ ਵੀਰਾਂ ਨੂੰ ਖਾਸ ਕਰਕੇ, ਜੋ ਕਿ ਵਿੱਚ ਦੋ ਗੁਰਸਿੱਖ ਵੀਰ ਸੀਗੇ, ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਗਿਆ ਆ ਸੰਗਤ ਵੱਲੋਂ ਕਿ ਦੇਖੋ ਵੀ ਗੁਰਸਿੱਖ ਇਹ ਗੁਰਸਿੱਖ ਦੇ ਖਿਲਾਫ ਆ ਗਏ। ਅਸਲ ਵਿੱਚ ਗੱਲ ਇਹ ਸੀ ਕਿ ਉਹਨਾਂ ਨੇ ਵੀਡੀਓਜ਼ ਦੇਖੀਆਂ ਨਹੀਂ ਸੀ ਹੋਈਆਂ ਮੇਰੀਆਂ ਪੂਰੀਆਂ, ਤੇ ਸੁਣੀ ਸੁਣਾਈ ਗੱਲ ਤੇ ਉਹ ਆ ਗਏ ਸੀ। ਹੁਣ ਮੈਨੂੰ ਵੀ ਕੋਈ ਕਿਸੇ ਦੇ ਸੰਬੰਧੀ ਮੇਰੇ ਵੀ ਕੰਨ ਭਰ ਸਕਦਾ ਹੈ ਵੀ ਬੰਦਾ ਆਹ ਗੱਲ ਕਰ ਰਿਹਾ ਕਰਦਾ ਵੀ ਉਹਨੇ ਗਲਤ ਬੋਲਿਆ, ਤਾਂ ਮੈਂ ਵੀ ਕਿਸੇ ਦੇ ਖਿਲਾਫ ਐਂ ਜਾ ਸਕਦਾ ਕੱਲ੍ਹ ਨੂੰ ਉੱਠ ਕੇ। ਤੇ ਉਹ ਖਿਲਾਫ ਵਾਲੀ ਵੀ ਕੋਈ ਗੱਲ ਨਹੀਂ ਸੀ, ਉਹ ਵਿਚਾਰ ਹੀ ਕਰਨ ਆਏ ਸੀਗੇ। ਤੇ ਸੰਗਤ ਨੂੰ ਬੇਨਤੀ ਆ ਕਿ ਉਹਨਾਂ ਦੇ ਖਿਲਾਫ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਬੋਲੀ ਜਾਵੇ ਕਿ ਜਿਹਦੇ ਨਾਲ ਸਾਡੇ ਵੀਰਾਂ ਦੇ ਵਿੱਚ ਸਾਰਾ ਪਾੜ ਪਵੇ। ਆਹ ਦੇਖ ਲਓ, ਵੀਰ ਮੇਰੇ ਕੋਲੇ ਬੈਠੇ ਨੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ ਇੱਧਰ ਆ ਦੂਸਰਾ ਵੀਰ ਵੀ ਮੇਰੇ ਨਾਲ ਬੈਠਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵੀਰਾਂ ਨੂੰ ਥੋੜ੍ਹਾ ਜਿਹਾ ਗਲਤ ਮੈਸੇਜ ਮਿਲ ਗਿਆ ਕਿ ਅਸੀਂ ਜਾਂ gurjant singh ਦੇ ਖਿਲਾਫ ਹੈ ਜਾਂ ਕਿਸੇ ਦੇ ਵੀ, ਪਰ ਇਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਾ ਸੀਗੀ। ਸਿਰਫ ਤਾਂ ਸਿਰਫ ਇਹੀ ਸੀਗਾ ਕਿ ਥੋੜ੍ਹਾ ਜਿਹਾ ਵੀਰ ਨੂੰ ਉਹਨਾਂ ਨੇ ਸਵਾਲ ਪੁੱਛਣੇ ਸੀਗੇ, ਤਾਂ ਕਰਕੇ ਉਹਨਾਂ ਦੇ ਨਾਲ ਚੱਲ ਗਏ। ਹੁਣ ਬਹੁਤ ਸਾਰੇ ਬੰਦੇ ਕਹਿ ਲਓ ਵੀ ਜਿਨ੍ਹਾਂ ਨੇ ਵੀਡੀਓ ਕੱਟ ਵੱਢ ਕੇ ਨੈੱਟ 'ਤੇ ਪਾਤੀ, ਹੁਣ ਜਿਹਦੇ ਵਿੱਚ ਹੁਣ ਕਈ ਦੇਖ ਲਓ ਵੀ ਸੁਣਨ ਦੇ ਵਿੱਚ ਜਾਂ ਵੀਡੀਓ ਆਈਆਂ ਕਿ ਕ- ਕਈ ਕਹਿ ਦਿੰਦੇ ਇਹ ਜੀ ਮਿਸ਼ਨਰੀ ਸੀਗੇ ਜਾਂ ਢੱਡਰੀਆਂ ਵਾਲੇ ਜਾਂ ਟਕਸਾਲੀ। ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਜੀ, ਨਾ ਤਾਂ ਅਸੀਂ ਟਕਸਾਲੀ ਹਾਂ ਤੇ ਨਾ ਤੇ ਅਸੀਂ ਮਿਸ਼ਨਰੀ ਹਾਂ। ਅਸੀਂ ਦਸਵੇਂ ਪਾਤਸ਼ਾਹ ਦੇ ਸਿੰਘ ਹੈ ਤੇ ਸਾਰੇ ਸਿੰਘ ਇਕੱਠੇ ਹੈ। ਜੇ ਕਿਸੇ ਨੂੰ ਫੇਰ ਵੀ ਕੋਈ ਇਤਰਾਜ਼ ਹੋਵੇ, ਉਹ ਗੱਲ ਕਰ ਸਕਦਾ।
ਹਾਂਜੀ, ਸਾਡਾ ਜੀ ਕਿਸੇ ਕੋਈ ਵੀ ਜਥੇਬੰਦੀ ਨਾਲ ਸਾਡਾ ਕੋਈ ਲਿੰਕ ਨਹੀਂ। ਸਾਡਾ ਆਪਸੀ ਭਾਈਆਂ ਦੇ ਵਿੱਚ ਕੋਈ ਸੀਗਾ ਸਾਡਾ ਮਤਭੇਦ, ਅਸੀਂ ਉੱਦਣ ਆਏ ਇਕੱਠੇ ਹੋ ਕੇ, ਸਾਡੀ ਗੱਲ ਖਤਮ ਹੋ ਗਈ ਬਸ। ਇਹ ਤੋਂ ਬਾਅਦ ਇਹ ਵੀ ਸਾਡਾ ਭਾਈ ਆ, ਠੀਕ ਹੈ, ਅਸੀਂ ਇਹਦੇ ਨਾਲ ਲੜਨ ਤਾਂ ਕੋਈ ਆਏ ਨਹੀਂ, ਗੱਲ ਕਰਨ ਆਏ ਸੀ, ਗੱਲ ਨਿਬੜ ਗਈ। ਉਸ ਤੋਂ ਬਾਅਦ ਬਾਕੀ ਹੋਰ ਜਿਹੜੇ ਕਮੈਂਟ ਪਾ ਰਹੇ ਸੀਗੇ ਜਾਂ ਹੋਰ ਜਿਨ੍ਹਾਂ ਨੇ ਗਲਤ ਲੈ ਕੇ ਵੀਡੀਓ ਨੂੰ ਉਹ ਕੀਤਾ ਆ, ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਵੈਸੇ, ਸਾਡੀ ਆਪਸ ਦੇ ਵਿੱਚ ਸਾਡੀ ਸੁਲ੍ਹਾ ਆ, ਸਾਨੂੰ ਹੋਰ ਕੋਈ ਟੈਨਸ਼ਨ ਨਹੀਂ।
ਹਾਂਜੀ, ਬਸ ਜੀ ਇੰਨੀ ਕੁ ਬੇਨਤੀ ਕਰਨੀ ਸੀ ਕਿ ਉਹ ਵੀਡੀਓ ਨੂੰ ਗਾਹਾਂ ਤੋਂ ਗਾਹਾਂ ਜੋ ਸ਼ੇਅਰ ਕਰ ਰਹੇ ਨੇ, ਉਹਦੇ ਤੇ ਜੋ ਕੈਪਸ਼ਨ ਆ ਬੜੀ ਗਲਤ ਲਿਖ ਰਹੇ ਨੇ ਵੀ gurjant singh ਨਾਲ ਆਏ ਲੜਨ ਆਏ ਸੀਗੇ, gurjant singh ਨੇ ਭਜਾ ਤੇ ਆਹ ਕਰਦਾ। ਇਹੋ ਜਿਹੀ ਕੋਈ ਗੱਲ ਨਹੀਂ, ਵਿਚਾਰ ਹੋਈ ਆ ਸਾਡਾ। ਇਹ ਪੁਰਾਤਨ ਸਾਡੀ ਚੱਲੀ ਆ ਰਹੀ ਆ ਪਰੰਪਰਾ ਕਿ ਕੋਈ ਵੀ ਮੁੱਦਾ ਹੋਵੇ, ਵਿਚਾਰ ਇਕੱਠੇ ਬੈਠ ਕੇ ਭਾਈ ਅਸੀਂ ਸੁਲਝਾ ਸਕਦੇ ਹਾਂ। ਸੋ ਹੋ ਸਕਦਾ ਉਸ ਜੋ ਵੀਡੀਓ ਉਹਦੇ ਵਿੱਚ ਪ੍ਰੈਜੈਂਟੇਸ਼ਨ ਗਲਤ ਹੋਵੇ, ਗਲਤ ਤਰੀਕੇ ਦੀ ਹੋਵੇ, ਪਰ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਹੋਈ ਨਹੀਂ ਕਿ ਮਾਰ ਕਟਾਈ ਵਾਲੀ ਤਾਂ ਗੱਲ ਹੋਈ ਹੋਈ ਨਹੀਂ ਗੀ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਦੇਖੋ, ਕੋਈ ਆਪਾਂ ਪੰਥ ਪਰਿਵਾਰ ਆ, ਪਰ ਕਿਤੇ ਵੀ ਹਰ ਇੱਕ ਪਰਿਵਾਰ ਦੇ ਵਿੱਚ ਮਾੜਾ ਮੋਟਾ ਝਗੜਾ ਕੋਈ ਵੀ ਹੋ ਸਕਦਾ, ਉੱਨੀ ਇੱਕੀ ਹੁੰਦੀ ਰਹਿੰਦੀ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇੱਕ ਦੂਜੇ ਦੁਸ਼ਮਣ ਆ। ਆਹ ਵੀਰ ਮੇਰੇ ਕੋਲੇ ਬੈਠੇ ਨੇ ਅੱਜ, ਸਾਡਾ ਤਾਂ ਮਾਮਲਾ ਉਸੇ ਦਿਨ ਸੋਰਟ ਆਊਟ ਹੋ ਗਿਆ ਸੀ, ਸਵਾ ਘੰਟਾ ਵਿਚਾਰ ਹੋਈ ਆ, ਤੁਸੀਂ ਸਿਰਫ ਵੀਹ ਮਿੰਟ ਦੀ ਵੀਡੀਓ ਦੇਖੀ ਆ, ਸਿਰਫ ਵੀਹ ਮਿੰਟ ਦੀ।
ਹਾਂਜੀ, ਤੇ ਅੱਜ ਅਸੀਂ ਗੁਰੂ ਘਰ ਬੈਠ ਕੇ ਵਿਚਾਰ ਕੀਤੀ ਆ। ਹੁਣ ਇਹ ਨਾ ਕਹਿ ਦਿਓ ਭਾਈ ਕੋਈ ਕਿ ਉਹ ਹੁਣ ਫੇਰ gurjant singh ਦੇ ਘਰੇ ਆਏ ਜਾਂ gurjant singh ਉਹਦੇ ਘਰੇ ਗਏ। ਅਸੀਂ ਸਾਂਝੀ ਥਾਂ ਬੈਠ ਕੇ ਗੁਰੂ ਘਰ ਦੇ ਵਿੱਚ ਬੈਠ ਕੇ ਵਿਚਾਰ ਕੀਤੀ ਆ। ਤੇ ਵੀਰ ਇਸੇ ਗੱਲ ਕਰਕੇ ਆਏ ਸੀਗੇ ਵੀ ਦੇਖ ਆਪਣੀ ਤਾਂ ਉਸੇ ਦਿਨ ਨਿਬੜ ਗਈ, ਸਵਾ ਘੰਟਾ ਵਿਚਾਰ ਹੋਈ ਆ। ਮੈਂ ਫੇਰ ਰਿਪੀਟ ਕਰ ਤੀਜੀ ਵਾਰ ਗੱਲ ਕਹਿਣ ਲੱਗਿਆ। ਉਸੇ ਦਿਨ ਇਹ ਵੀਰ ਖੁਸ਼ ਹੋ ਕੇ ਗਏ ਨੇ ਪੂਰੇ, ਮੈਂ ਵੀ ਖੁਸ਼ ਸੀਗਾ। ਤੇ ਉਹ ਗਾਹਾਂ ਕਿਸੇ ਨੇ ਵੀਡੀਓ ਪਾਈ, ਸਿਰਫ ਵੀਹ ਮਿੰਟ ਦੀ ਵੀਡੀਓ ਸੀਗੀ, ਉਹ ਗੱਲ ਜ਼ਿਆਦਾ ਮੈਸੇਜ ਗਲਤ ਚਲੇ ਗਿਆ ਉਹਦਾ। ਅਸੀਂ ਸਾਰੇ ਇਕੱਠੇ ਹਾਂ ਜੀ, ਸਾਰੇ ਵੀਰ ਨਾਲ ਨੇ ਐਡੀਲੇਡ ਵਾਲੇ ਸਿੰਘ।
ਹਾਂਜੀ, ਸਾਡਾ ਆਪਸ 'ਚ ਬਥੇਰਾ ਪਿਆਰ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਅਸੀਂ ਇਕੱਠੇ ਹਾਂ ਤੇ ਇਕੱਠੇ ਹੀ ਰਹਾਂਗੇ। ਬਾਕੀ ਜੇ ਹੋਰ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਮਤਭੇਦ ਹੁੰਦਾ ਤਾਂ ਕਦੇ ਵੀ ਕੋਈ ਬੰਦਾ ਫੋਨ ਲਾ ਕੇ ਪੁੱਛ ਸਕਦਾ ਆ, ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇ। ਬਸ ਜੀ, ਅਮਰਜੀਤ ਸਿੰਘ ਤੁਸੀਂ।
ਤੇ ਉਹ ਕਿਹੜਾ ਸੀਗਾ, ਤੇ ਆਪਣੇ ਬਹੁਤ ਸਾਰੇ ਵੀਰਾਂ ਦੇ ਮੈਨੂੰ ਵੀ ਮੈਸੇਜ ਆਉਂਦੇ ਸੀਗੇ ਤੇ ਫੋਨ ਤੇ ਕਰਦੇ ਸੀ, ਕਹਿੰਦੇ ਵੀ ਚਲੋ ਤੁਸੀਂ ਚਲੇ ਗਏ ਵੀ ਆਹ ਨਹੀਂ, ਇਹ ਗਲਤ ਗੱਲ ਹੈ। ਪਰ ਨਹੀਂ, ਇਹ ਸਾਡਾ ਫਰਜ਼ ਬਣਦਾ, ਜੇਕਰ ਕੋਈ ਕਿਸੇ ਵੀਰ ਦੇ ਦਿਲ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਡੇ ਸਿੱਖ ਭਾਈ ਦੇ ਵਿਰੁੱਧ ਜਾਂ ਕੁਝ ਹੈਗਾ, ਕੋਈ ਵਿਚਾਰ ਹੈ, ਕੋਈ ਮਾੜਾ ਵਿਚਾਰ ਅੰਦਰ ਹੁੰਦਾ ਜਾਂ ਉਹਨਾਂ ਨੂੰ ਗਲਤ ਫਹਿਮੀ ਹੈ, ਤਾਂ ਇਹ ਸਾਡਾ ਸਾਰਿਆਂ ਦਾ ਹੱਕ ਫਰਜ਼ ਬਣਦਾ ਕਿ ਇਹਨੂੰ ਬੈਠ ਕੇ ਅਸੀਂ ਅਗਲੇ ਦੇ ਨਾਲ ਜਾਈਏ, ਚਾਹੇ ਉਹ ਕੋਈ ਵੀ ਹੋਵੇ। ਤੇ
ਬਸ ਜੀ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀਗੀਆਂ, ਕਿਰਪਾ ਕਰਕੇ ਉਹ ਗੱਲ ਨੂੰ ਗਲਤ ਪਾਸੇ ਨਾ ਲੈ ਕੇ ਜਾਇਆ ਕਰੇ। ਅਸੀਂ ਸਾਰੇ ਸਿੰਘ ਇਕੱਠੇ ਹਾਂ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।